ਇੱਕ ਆਸ਼ਵਾਸਨ ਪੰਜਾਬ ਪੁਲਿਸ ਦੇ ਵੱਲੋਂ ਦਿੱਤਾ ਗਿਆ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਭਾਨਾ ਸਿੱਧੂ ਦੀ ਰਿਹਾਈ ਹੋ ਜਾਏਗੀ, ਕੀ ਇਹ ਪੋਸੀਬਲ ਹੈ?
ਦੇਖੋ, ਉਹਦੇ 'ਚ ਇਹ ਹੈ ਕਿ ਜਿਹੜੀ ਤੇ ਪੰਜਾਬ ਸਰਕਾਰ ਨੇ ਜਿਹੜੀ ਗੱਲ ਕਹੀ, ਉਹਦੇ ਮੁਤਾਬਕ 10 ਤਰੀਕ ਬਣਦੀ ਹੈ, ਤੇ ਜਿਹੜੀ ਮਾਨਯੋਗ ਅਦਾਲਤ ਨੇ ਜਿਹੜੀ ਗੱਲ ਕਹੀ, ਉਹਦੇ ਮੁਤਾਬਕ ਉਹ ਜਿਹੜੀ ਕਸਟਡੀ 12 ਤਰੀਕ ਤੱਕ ਹੈ। ਸੋ ਪਹਿਲਾ ਵਿਵਾਦ ਤੇ ਇਹੋ ਹੀ ਹੈ ਕਿ ਉਹ 10 ਤਰੀਕ ਹੈ ਕਿ 12 ਤਰੀਕ ਹੈ। ਜੇ ਆਪਾਂ 10 ਤਰੀਕ ਤੱਕ ਕਹਿੰਦੇ ਪਏ ਕਿ ਮੰਨ ਲਓ ਰਿਹਾਈ ਹੋਣੀ ਹੈ, ਉਹ ਕਿੱਦਾਂ ਹੋਏਗੀ, ਉਹਦੇ ਪਿੱਛੇ ਲੀਗਲ ਪ੍ਰੋਵੀਜ਼ਨ ਹੋਣੇ ਚਾਹੀਦੇ ਆ। ਜਿਹੜਾ ਗਵਰਨਰ ਆਫ the state ਹੈ, ਉਹਨਾਂ ਕੋਲ ਪਾਵਰਸ ਨੇ ਕਿ ਉਹ ਕਿਸੇ ਪਰਚੇ ਦਰਜ ਹੋਏ ਨੂੰ ਜਾਂ ਸਜ਼ਾ ਹੋਏ ਨੂੰ ਜਾਂ ਕਿਸੇ ਹੋਰ ਚੀਜ਼ ਨੂੰ, ਉਹਨੂੰ ਮਾਫ ਕਰ ਦੇਣ, ਉਹਨੂੰ ਖਤਮ ਕਰ ਦੇਣ, ਉਹਨੂੰ ਬਰਕਰਾਰ ਰੱਖਣ। ਸਟੇਟ ਕੋਲ ਕਿਹੜੀ ਪਾਵਰ ਹੈ ਜਿਹਦੇ ਅੰਡਰ ਇਹ ਚੀਜ਼ ਹੋਏਗੀ, ਇਹ ਸੋਚਣ ਵਾਲੀ ਗੱਲ ਹੈ। ਹੁਣ ਉਹ ਦੇਖਣਾ ਹੋਏਗਾ ਕਿ ਜਿਹੜੀ ਸਾਡੀ ਸਟੇਟ ਪੁਲਿਸ ਹੈ, ਉਹ ਕਿਹੜਾ ਨਵਾਂ ਪ੍ਰਾਵਧਾਨ ਲੈ ਕੇ ਆਉਂਦੀ ਹੈ ਜਿਹਦੇ ਅੰਡਰ ਇਹ ਹੋ ਸਕਦਾ ਹੈ। ਤੇ ਜੇ ਇਹ ਹੋ ਸਕਦਾ ਹੈ ਭਾਨੇ ਸਿੱਧੂ ਵਾਸਤੇ, ਤੇ ਕਿਉਂ ਨਹੀਂ ਫਿਰ ਜਿਹੜੇ ਬਾਕੀ ਬੰਦੇ ਆ ਜਿਨ੍ਹਾਂ ਦੇ ਨਾਲ ਵੀ ਨਜਾਇਜ਼ ਹੋਈ ਹੋਈ ਅੱਜ ਤੱਕ, ਚਾਹੇ ਉਹ ਰੇਪ ਕੇਸ ਦੇ ਨਜਾਇਜ਼ ਵਿਕਟਮ ਨੇ, ਚਾਹੇ ਉਹ ਕਿਸੇ ਹੋਰ ਚੀਜ਼ ਦੇ ਜਿਹੜੇ ਸਜ਼ਾ ਭੁਗਤ ਰਹੇ ਨੇ, ਉਹਨਾਂ ਵਾਸਤੇ ਸਾਡੀ ਸਰਕਾਰ ਕੀ ਕਰੇਗੀ?
ਕੀ ਜੇ ਇਹੀ ਹਾਲ ਰਿਹਾ ਤਾਂ ਕੱਲ ਨੂੰ ਫਿਰ ਬਲਾਤਕਾਰ ਕਰਨ ਵਾਲੇ, ਮਰਡਰ ਕਰਨ ਵਾਲੇ ਜਾਂ ਫਿਰ ਹੋਰ ਪੁੱਠੇ ਕੰਮ ਕਰਨ ਵਾਲੇ ਵੀ ਇਦਾਂ ਧਰਨਾ ਲਾ ਕੇ ਬੰਦੇ ਛੁਡਾ ਲੈਣਗੇ?
ਲੱਗਦਾ ਤਾਂ ਇਹੋ ਹੀ ਹੈ ਜੀ ਫਿਰ। ਤੇ ਫਿਰ ਇਹਦਾ ਮਤਲਬ ਨਵਾਂ ਰਾਹ ਖੁੱਲਦਾ ਪਿਆ। ਸੋ ਤੁਸੀਂ ਵੀ ਸ਼ੁਰੂ ਕਰੋ ਤੇ ਮੈਂ ਵੀ ਸ਼ੁਰੂ ਕਰਦਾ, ਬੰਦੇ ਇਕੱਠੇ ਕਰਨੇ।
ਵਕੀਲਾਂ ਦਾ ਕੰਮ ਤਾਂ ਥੱਪ ਹੀ ਹੈ।
ਨਹੀਂ, ਆਓ ਫਿਰ ਵਕੀਲਾਂ ਦੀ ਲੋੜ ਨਹੀਂ, ਫਿਰ ਅਦਾਲਤਾਂ ਦੀ ਲੋੜ ਨਹੀਂ, ਫਿਰ ਬਸ ਇਕੱਠੇ ਕਰੋ 2-4 ਹਜ਼ਾਰ ਬੰਦਾ ਤੇ ਸੜਕ ਰੋਕੋ ਆਉਣ ਜਾਣ ਵਾਲੀ, ਤੇ ਪੁਲਿਸ ਕੋਲੋਂ ਹੀ ਫੈਸਲਾ ਲੈ ਲਓ, ਤੇ ਕਾਨੂੰਨ ਦੀ ਜਗ੍ਹਾ ਤੇ ਫਿਰ ਕੁਝ ਹੋਰ ਹੀ ਸ਼ੁਰੂਆਤ ਹੋ ਗਈ ਇਹਦਾ ਮਤਲਬ।
ਭਾਨਾ ਸਿੱਧੂ ਦੇ ਉੱਤੇ ਇਲਜ਼ਾਮ ਲੱਗੇ ਨੇ ਕਿ ਇਹਦੇ ਵੱਲੋਂ ਗਲਤ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਜਾਂਦਾ ਸੀ, ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ ਜਾਂਦੀਆਂ ਸੀਗੀਆਂ, ਧੱਕਾ ਕੀਤਾ ਜਾਂਦਾ ਸੀ, ਫਿਰ ਲੱਗਾ ਕਿ ਰਿਸ਼ਵਤ ਮੰਗੀ ਜਾਂਦੀ ਸੀਗੀ, ਕੰਪਨਸੇਟ ਕਰਨ ਦੇ ਫਿਰੌਤੀ ਮੰਗੀ ਜਾਂਦੀ ਸੀਗੀ।
ਫਿਰੌਤੀ
ਮੈਨੂੰ ਇੱਕ ਕਿੱਸਾ ਯਾਦ ਹੈ ਕਿ ਜਦੋਂ ਤੁਸੀਂ ਪਹਿਲਾਂ ਸ਼੍ਰੀ ਬਰਾੜ ਦੇ ਉੱਤੇ ਕੇਸ ਪਾਇਆ ਸੀਗਾ ਤਸਕਰ ਗਾਣੇ ਨੂੰ ਲੈ ਕੇ, ਤਾਂ ਉਦੋਂ ਭਾਨਾ ਸਿੱਧੂ ਸ਼੍ਰੀ ਬਰਾੜ ਦੇ ਹੱਕ ਦੇ ਵਿੱਚ ਆਇਆ ਸੀ, ਤੁਹਾਡੇ ਤੇ ਉੱਤੇ ਵੀ ਉਹਨੇ ਵੀਡੀਓ ਬਣਾ ਕੇ ਪਾਈ ਸੀਗੀ।
ਜੀ, ਜੀ।
ਹੁਣ sunil mallan ਕੀ ਸੋਚਦੇ ਨੇ? ਤੁਹਾਡੇ ਬਾਰੇ ਵੀ ਵੀਡੀਓ ਪਾਈ ਹੋਈ ਹੈ, ਤੁਸੀਂ ਤਾਂ ਸ਼ਿਕਾਰ ਹੋ ਕਿਤੇ ਨਾ ਕਿਤੇ।
ਵੀਰ ਮੇਰੇ ਬਾਰੇ ਗਲਤ ਬੋਲਿਆ, ਲੱਖਾ ਸਿਧਾਣਾ ਵੀਰ ਵੀ ਮੇਰੇ ਬਾਰੇ ਗਲਤ ਬੋਲਿਆ, ਤੇ ਮੈਨੂੰ ਕੋਈ ਨਾਰਾਜ਼ਗੀ ਨਹੀਂ ਉਸ ਗੱਲ ਦੇ ਉੱਤੇ। ਵੀਰ ਉਹਨਾਂ ਨੇ, ਲੱਖੇ ਸਿਧਾਣੇ ਨੇ ਜਾਂ ਆਪਣਾ ਭਾਨੇ ਸਿੱਧੂ ਨੇ ਜਦੋਂ ਉਦੋਂ ਮੇਰੇ ਖਿਲਾਫ ਬੋਲਿਆ, ਤੇ ਮੈਨੂੰ ਉਹਦਾ ਕੋਈ ਨਾਰਾਜ਼ਗੀ, ਦੇਖੋ ਪਰਸਨਲ ਹੋ ਸਕਦੀ ਹੈ, ਵਕੀਲ ਦੇ ਨਾਤੇ ਮੇਰੀ ਕੋਈ ਨਾਰਾਜ਼ਗੀ ਨਹੀਂ। ਜੇ ਮੇਰੇ ਕੋਲ ਆਏਗਾ ਤਾਂ ਮੈਂ ਕੇਸ ਲੜਾਂਗਾ, ਜਾਂ ਭਾਨਾ ਸਿੱਧੂ ਵੀਰ ਮੇਰੇ ਕੋਲ ਆਉਂਦਾ ਕਿ ਸਰ ਮੇਰਾ ਕੇਸ ਲੜੋ, ਮੈਂ ਉਹਦੇ ਲਈ ਕੇਸ ਲੜਦਾਗਾ।
ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਪੰਜਾਬ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਭਾਨਾ ਸਿੱਧੂ ਦਾ ਮੁੱਦਾ ਜਿਹੜਾ ਉਹ ਹੁਣ ਕਾਫੀ ਤੂਲ ਫੜਦਾ ਜਾ ਰਿਹਾ ਹੈ। ਬੀਤੇ ਦਿਨ ਹੀ ਲੱਖਾ ਸਿਧਾਣਾ ਤੇ ਹੋਰ ਕਿਸਾਨ ਜਥੇਬੰਦੀਆਂ ਦੇ ਵੱਲੋਂ ਸੰਗਰੂਰ ਦੇ ਵਿੱਚ ਵੱਡਾ ਰੋਸ ਪ੍ਰਦਰਸ਼ਨ ਕੀਤਾ ਗਿਆ। ਪੱਕੇ ਮੋਰਚੇ ਦੀ ਕਾਲ ਦਿੱਤੀ ਗਈ ਸੀ, ਪਰ ਪ੍ਰਸ਼ਾਸਨ ਦੇ ਨਾਲ ਸਹਿਮਤੀ ਹੋ ਗਈ। ਪ੍ਰਸ਼ਾਸਨ ਨੇ ਕਿਹਾ ਕਿ 9 ਜਾਂ 10 ਤਰੀਕ ਦੇ ਵਿਚਕਾਰ ਭਾਨਾ ਸਿੱਧੂ ਦੀ ਰਿਹਾਈ ਹੋ ਜਾਵੇਗੀ। ਕੀ ਇਹ ਰਿਹਾਈ ਪੋਸੀਬਲ ਹੈ ਜਾਂ ਫਿਰ ਪੰਜਾਬ ਪੁਲਿਸ ਦੇ ਵੱਲੋਂ ਕੋਈ ਆਸ਼ਵਾਸਨ ਦਿੱਤਾ ਗਿਆ? ਇਸ ਬਾਰੇ ਗੱਲ ਕਰਾਂਗੇ। ਮੇਰੇ ਨਾਲ ਪੰਜਾਬ ਹਰਿਆਣਾ ਹਾਈ ਕੋਰਟ ਦੇ ਸੀਨੀਅਰ ਵਕੀਲ sunil mallan ਜੀ ਜੁੜ ਚੁੱਕੇ ਨੇ। ਜੇਕਰ sunil mallan ਦੀ ਗੱਲ ਕਰੀਏ ਤਾਂ ਇਹਨਾਂ ਦੇ ਵੱਲੋਂ ਵੀ ਇੱਕ ਮੋਰਚਾ ਖੋਲ੍ਹਿਆ ਗਿਆ ਹੈ, ਉਹ ਹੈ ਪੰਜਾਬੀ ਸਿੰਗਰਾਂ ਦੇ ਖਿਲਾਫ। ਜਿਹੜੇ ਪੰਜਾਬੀ ਸਿੰਗਰ ਗੈਂਗਸਟਰਵਾਦ ਨੂੰ ਜਾਂ ਫਿਰ ਗਨ ਕਲਚਰ ਨੂੰ ਪ੍ਰਮੋਟ ਕਰਦੇ ਨੇ, ਉਹਨਾਂ ਦੇ ਖਿਲਾਫ sunil mallan ਲਗਾਤਾਰ ਕੇਸ ਠੋਕਦੇ ਨੇ, ਜਿਸ ਦੇ ਵਿੱਚ ਸਿੱਧੂ ਮੂਸੇਵਾਲਾ, ਮਨਕੀਰਤ ਔਲਖ ਤੇ ਸ਼ਰੀਰ ਬਰਾੜ ਦਾ ਵੀ ਨਾਮ ਸ਼ਾਮਿਲ ਹੈ। ਸਭ ਤੋਂ ਪਹਿਲਾਂ ਮੱਲਨ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Sky News Punjab
ਸਤਿ ਸ੍ਰੀ ਅਕਾਲ ਜੀ, ਸਰੋਤਿਆਂ ਨੂੰ ਮੇਰਾ ਸਤਿ ਸ੍ਰੀ ਅਕਾਲ ਜੀ।
ਜੀ। ਜਿਵੇਂ ਮੈਂ ਜ਼ਿਕਰ ਕੀਤਾ ਕਿ ਭਾਨਾ ਸਿੱਧੂ ਦੀ ਰਿਹਾਈ ਨੂੰ ਲੈ ਕੇ ਹੁਣ ਪੂਰਾ ਵਿਵਾਦ ਭਖਿਆ ਹੋਇਆ ਹੈ। ਭਾਨਾ ਸਿੱਧੂ ਦੇ ਹੱਕ ਦੇ ਵਿੱਚ ਜਿਹੜੇ ਕਿਸਾਨ ਜਥੇਬੰਦੀਆਂ ਨੇ, ਪੰਜਾਬ ਦੇ ਆਮ ਲੋਕ ਨੇ, ਉੱਥੇ ਜੇਕਰ ਗੱਲ ਕਰੀਏ ਤਾਂ ਇੱਕ ਆਸ਼ਵਾਸਨ ਪੰਜਾਬ ਪੁਲਿਸ ਦੇ ਵੱਲੋਂ ਦਿੱਤਾ ਗਿਆ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਭਾਨਾ ਸਿੱਧੂ ਦੀ ਰਿਹਾਈ ਹੋ ਜਾਏਗੀ। ਕੀ ਇਹ ਪੋਸੀਬਲ ਹੈ?
ਦੇਖੋ, ਉਹਦੇ 'ਚ ਇਹ ਹੈ ਕਿ ਜਿਹੜੀ ਤੇ ਪੰਜਾਬ ਸਰਕਾਰ ਨੇ ਜਿਹੜੀ ਗੱਲ ਕਹੀ ਉਹਦੇ ਮੁਤਾਬਕ 10 ਤਰੀਕ ਬਣਦੀ ਹੈ, ਤੇ ਜਿਹੜੀ ਮਾਨਯੋਗ ਅਦਾਲਤ ਨੇ ਜਿਹੜੀ ਗੱਲ ਕਹੀ ਉਹਦੇ ਮੁਤਾਬਕ ਉਹ ਜਿਹੜੀ ਕਸਟਡੀ 12 ਤਰੀਕ ਤੱਕ ਹੈ। ਸੋ ਪਹਿਲਾ ਵਿਵਾਦ ਤਾਂ ਇਹੋ ਹੀ ਹੈ ਕਿ ਉਹ 10 ਤਰੀਕ ਹੈ ਕਿ 12 ਤਰੀਕ ਹੈ। ਜੇ ਆਪਾਂ 10 ਤਰੀਕ ਤੱਕ ਕਹਿੰਦੇ ਪਏ ਕਿ ਮੰਨ ਲਓ ਰਿਹਾਈ ਹੋਣੀ ਹੈ, ਉਹ ਕਿੱਦਾਂ ਹੋਏਗੀ, ਉਹਦੇ ਪਿੱਛੇ ਲੀਗਲ ਪ੍ਰੋਵੀਜ਼ਨ ਹੋਣੇ ਚਾਹੀਦੇ ਆ। ਜਿਹੜੀ ਸਟੇਟ ਆਪੇ ਹੀ ਪਰਚਾ ਦਰਜ ਕਰਦੀ ਹੈ, ਉਹ ਚਾਹੇ ਫਿਰੌਤੀ ਮੰਗਣ ਦਾ ਕਰਦੀ ਹੈ 380 'ਚ, ਜਾਂ ਉਸ ਤੋਂ ਬਾਅਦ ਇੱਕ ਹੋਰ ਚੋਰੀ ਦਾ ਮੁਕੱਦਮਾ ਦਰਜ ਕਰਦੀ, ਪਤਾ ਨਹੀਂ ਚੈਨੀ ਚੋਰੀ ਕਰ ਲਈ, ਫਿਰ ਉਸ ਤੋਂ ਬਾਅਦ ਕੋਈ ਹੋਰ ਕਾਰਵਾਈ ਵਾਸਤੇ ਵੀ ਅਗਲੀ ਪ੍ਰੋਵੀਜ਼ਨ 'ਚ ਚੱਲਦੇ ਨੇ। ਹੁਣ ਪੰਜਾਬ ਸਰਕਾਰ ਕੋਲ ਜਾਂ ਤਾਂ ਇੱਕ ਪ੍ਰੋਵੀਜ਼ਨ ਹੈ ਕਿ ਉਹ ਕਲੋਜ਼ਰ ਰਿਪੋਰਟ ਜਮ੍ਹਾਂ ਕਰਾਵੇ ਕਿ ਹਾਂਜੀ ਜਿਹੜਾ ਮੁਕੱਦਮਾ ਦਰਜ ਹੋਇਆ ਸੀ ਇਹਦੀ ਕਲੋਜ਼ਰ ਰਿਪੋਰਟ ਜਮ੍ਹਾਂ ਕਰਾਉਂਦੇ ਪਏ ਹਾਂ। ਉਹ ਕਲੋਜ਼ਰ ਰਿਪੋਰਟ ਦੇ ਵਿੱਚ ਵੀ ਅਧਿਕਾਰ ਜਿਹੜਾ ਹੈ ਉਹ ਕੰਪਲੇਨੈਂਟ ਕੋਲ ਹੈ। ਸ਼ਿਕਾਇਤਕਰਤਾ ਕੋਰਟ 'ਚ ਉਹਨੂੰ ਨਹੀਂ ਮੰਨਦਾ ਕਿ ਮੈਂ ਨਹੀਂ ਮੰਨਦਾ ਜੀ ਇਸ ਕਲੋਜ਼ਰ ਰਿਪੋਰਟ ਨੂੰ, ਤਾਂ ਵੀ ਇਹ ਪਰਚਾ ਖਾਰਜ ਨਹੀਂ ਹੋ ਸਕਦਾ। ਹੁਣ ਜੇ ਪਰਚਾ ਖਾਰਜ ਕਰਨਾ ਹੈ, ਉਹਦੀ ਤਾਕਤ, ਉਹਦੀ ਜਿਹੜੀ ਪਾਵਰਸ ਨੇ, ਲੀਗਲ ਪਾਵਰਸ, ਉਹ ਮੈਜਿਸਟ੍ਰੇਟ ਕੋਲ ਨੇ। ਦੂਸਰੀਆਂ ਪਾਵਰਸ ਜਿਹੜੀਆਂ 161 ਆਰਟੀਕਲ ਜਿਹੜਾ ਸਾਡਾ ਕਨਸਟੀਟਿਊਸ਼ਨ ਦਾ, ਉਹਦੇ ਵਿੱਚ ਹੈ power of governor to grant pardon etcetera, pardon ਮਤਲਬ ਮਾਫੀ, and to suspend, remit, commute sentence in certain cases. ਜਿਹੜਾ ਗਵਰਨਰ ਆਫ the state ਹੈ ਉਹਨਾਂ ਕੋਲ ਪਾਵਰਸ ਨੇ ਕਿ ਉਹ ਕਿਸੇ ਪਰਚੇ ਦਰਜ ਹੋਏ ਨੂੰ ਜਾਂ ਸਜ਼ਾ ਹੋਏ ਨੂੰ ਜਾਂ ਕਿਸੇ ਹੋਰ ਚੀਜ਼ ਨੂੰ ਉਹਨੂੰ ਮਾਫ ਕਰ ਦੇਣ, ਉਹਨੂੰ ਖਤਮ ਕਰ ਦੇਣ, ਉਹਨੂੰ ਬਰਕਰਾਰ ਰੱਖਣ। ਸਟੇਟ ਕੋਲ ਕਿਹੜੀ ਪਾਵਰ ਹੈ ਜਿਹਦੇ ਅੰਡਰ ਇਹ ਚੀਜ਼ ਹੋਏਗੀ, ਇਹ ਸੋਚਣ ਵਾਲੀ ਗੱਲ ਹੈ। ਬਟ ਪਿਛਲੇ ਕਈ ਦਹਾਕਿਆਂ 'ਚ ਦੇਖਿਆ ਗਿਆ ਕਿ ਪੁਲਿਸ ਆਪਣੇ ਮੁਤਾਬਕ ਆਪਣੀ ਰਿਪੋਰਟ ਜਮ੍ਹਾਂ ਕਰਾਉਂਦੀ ਹੈ ਔਰ ਮੁਲਜ਼ਮ ਨੂੰ ਛੱਡ ਵੀ ਦਿੰਦੀ ਹੈ ਕਿ ਇਹਦੇ ਖਿਲਾਫ ਸਬੂਤ ਨਹੀਂ ਲੱਭਿਆ, ਇਹਦੇ ਖਿਲਾਫ ਆਹ ਨਹੀਂ ਹੋਇਆ।
ਹੁਣ ਉਹ ਦੇਖਣਾ ਹੋਏਗਾ ਕਿ ਜਿਹੜੀ ਸਾਡੀ ਸਟੇਟ ਪੁਲਿਸ ਹੈ, ਉਹ ਕਿਹੜਾ ਨਵਾਂ ਪ੍ਰਾਵਧਾਨ ਲੈ ਕੇ ਆਉਂਦੀ ਹੈ ਜਿਹਦੇ ਅੰਡਰ ਇਹ ਹੋ ਸਕਦਾ ਹੈ। ਤੇ ਜੇ ਇਹ ਹੋ ਸਕਦਾ ਹੈ ਭਾਨੇ ਸਿੱਧੂ ਵਾਸਤੇ, ਤੇ ਕਿਉਂ ਨਹੀਂ ਫਿਰ ਜਿਹੜੇ ਬਾਕੀ ਬੰਦੇ ਆ ਜਿਨ੍ਹਾਂ ਦੇ ਨਾਲ ਵੀ ਨਜਾਇਜ਼ ਹੋਈ ਹੋਈ ਅੱਜ ਤੱਕ, ਚਾਹੇ ਉਹ ਰੇਪ ਕੇਸ ਦੇ ਨਜਾਇਜ਼ ਵਿਕਟਮ ਨੇ, ਚਾਹੇ ਉਹ ਕਿਸੇ ਹੋਰ ਚੀਜ਼ ਦੇ ਜਿਹੜੇ ਸਜ਼ਾ ਭੁਗਤ ਰਹੇ ਨੇ, ਉਹਨਾਂ ਵਾਸਤੇ ਸਾਡੀ ਸਰਕਾਰ ਕੀ ਕਰੇਗੀ? ਸੋ ਇਹ ਚੀਜ਼ ਬਹੁਤ ਇੰਪੋਰਟੈਂਟ ਹੈ ਸੋਚਣ ਵਾਲੀ ਕਿ ਜੇ ਪ੍ਰੋਵੀਜ਼ਨ ਹੈਗੀ ਹੈ ਤੇ ਉਹਨਾਂ ਲਈ ਐਕਸਰਸਾਈਜ਼ ਕਿਉਂ ਨਹੀਂ ਕਰਦੀ ਪਈ? ਦੇਖੋ, ਆਪਾਂ ਇੱਕ ਵਕੀਲ ਆ, ਆਪਾਂ ਇੱਕ ਵਕੀਲ ਦੇ ਨਾਤੇ ਚੰਗੀ ਗੱਲ ਕਰਨੀ ਹੈ। ਔਰ ਮੈਂ ਕਰੈਕਸ਼ਨ ਕਰਦਾ ਤੁਹਾਡੀ, ਮੇਰੀ ਪੰਜਾਬੀ ਸਿੰਗਰਾਂ ਨਾਲ ਕੋਈ ਲੜਾਈ ਨਹੀਂ ਹੈ। ਉਹ ਮੇਰੇ ਭਰਾ ਨੇ, ਛੋਟੇ ਵੱਡੇ ਹਰ ਤਰ੍ਹਾਂ ਦੇ ਪੂਜਨੀਏ ਭਰਾ ਨੇ। ਮੇਰੀ ਲੜਾਈ ਨੰਗੇਪਨ ਤੇ, ਮੇਰੀ ਲੜਾਈ ਸਾਡੀਆਂ ਧੀਆਂ ਭੈਣਾਂ ਨੂੰ ਗਲਤ ਪੋਰਟਰੇ ਕਰਨ ਤੇ, ਡਰੱਗਸ ਦੇ ਉੱਤੇ, ਗਨਸ ਦੇ ਉੱਤੇ, ਗੈਂਗਸਟਰ ਦੇ ਉੱਤੇ, ਇਹੋ ਜਿਹੀਆਂ ਚੀਜ਼ਾਂ ਦਿਖਾ ਕੇ ਆਪਣਾ ਆਉਣ ਵਾਲਾ ਪੋਰਟ। ਦੇਖੋ ਜੀ, ਪਹਿਲਾ ਪੋਚ ਸਾਡਾ ਕੈਨੇਡਾ, ਅਮਰੀਕਾ ਤੇ ਆਸਟ੍ਰੇਲੀਆ ਖਾ ਗਿਆ, ਫੋਰਨ ਖਾ ਗਿਆ, ਥੋੜਾ ਬਹੁਤ ਬਚਿਆ ਨਸ਼ੇ ਖਾ ਗਏ, ਤੇ ਜਿਹੜਾ ਬਾਕੀ ਬਚਿਆ ਉਹ ਇਹੋ ਜਿਹੇ ਗੈਂਗਸਟਰ ਗਾਣੇ ਤੇ ਇਹੋ ਜਿਹੀਆਂ ਚੀਜ਼ਾਂ ਜੇ ਖਾ ਗਈਆਂ ਤੇ ਫਿਰ ਬਚਣਾ ਕੀ ਹੈ? ਪੰਜਾਬ 'ਚ ਜਵਾਨੀ ਮੁੱਕਦੀ ਜਾਂਦੀ ਹੈ ਜੀ। ਜੀ।
ਜੋ ਸਿਚੁਏਸ਼ਨ ਪੰਜਾਬ ਦੇ ਵਿੱਚ ਬਣਾਈ ਜਾ ਰਹੀ ਹੈ, ਚਾਹੇ ਹੁਣ ਭਾਨਾ ਸਿੱਧੂ ਨੂੰ ਲੈ ਕੇ ਹੋਵੇ ਕਿ ਪੂਰੇ ਦਾ ਪੂਰਾ ਹਾਈਵੇ ਜਿਹੜਾ ਰੋਕ ਦਿੱਤਾ ਗਿਆ ਸੀਗਾ, ਇੱਕ ਹੜ੍ਹ ਆ ਗਿਆ ਸੀ ਤੇ ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੂੰ ਝੁਕਣਾ ਪਿਆ। ਇਸ ਤੋਂ ਪਹਿਲਾਂ ਦੀ ਜੇਕਰ ਗੱਲ ਕਰੀਏ ਤਾਂ 2 ਸਾਲ ਪਹਿਲਾਂ ਅੰਮ੍ਰਿਤਪਾਲ ਨੇ ਵੀ ਅਜਿਹਾ ਹੀ ਕੀਤਾ ਸੀਗਾ ਕਿ ਪੂਰੇ ਦੀ ਪੂਰੀ ਇੱਕ ਫੌਜ ਜੀ ਲੈ ਕੇ ਸਮਰਥਕਾਂ ਦੀ ਅਜਨਾਲਾ ਥਾਣੇ ਦੇ ਉੱਤੇ ਚੜ੍ਹ ਗਏ। ਕਿ ਜੇ ਇਹੀ ਹਾਲ ਰਿਹਾ ਤਾਂ ਕੱਲ ਨੂੰ ਫਿਰ ਬਲਾਤਕਾਰ ਕਰਨ ਵਾਲੇ, ਮਰਡਰ ਕਰਨ ਵਾਲੇ ਜਾਂ ਫਿਰ ਹੋਰ ਪੁੱਠੇ ਕੰਮ ਕਰਨ ਵਾਲੇ ਵੀ ਇੱਦਾਂ ਧਰਨਾ ਲਾ ਕੇ ਬੰਦੇ ਛੁਡਾ ਲੈਣਗੇ?
ਲੱਗਦਾ ਤਾਂ ਇਹੋ ਹੀ ਹੈ ਜੀ ਫਿਰ। ਜੇ ਮੈਂ ਤਾਂ ਉਹੀ ਕਹਿਣਾ ਪਿਆ ਕਿ ਜੇ ਤੁਹਾਡੇ ਕੋਲੋਂ ਮੈਨ ਪਾਵਰ ਹੈਗੀ ਹੈ ਤਾਂ ਮਤਲਬ ਤੁਸੀਂ ਆਪਣੇ ਪਿੱਛੇ ਮਾਸਿਸ ਇਕੱਠੇ ਕਰੋ ਤੇ ਲਾਇਸੈਂਸ ਟੂ ਕ੍ਰਾਈਮ ਲੈ ਲਓ, ਫਿਰ ਤੇ ਮੈਂ ਕਹਿੰਦਾ ਲਾਇਸੈਂਸ ਟੂ ਕ੍ਰਾਈਮ ਹੈ। ਔਰ ਜੇ ਨਜਾਇਜ਼ ਪਰਚਾ ਦਰਜ ਕੀਤਾ ਤੇ ਉਹ ਵੀ ਗੁੰਡਾਗਰਦੀ ਹੈ ਸਰਕਾਰ ਦੀ ਜਾਂ ਪੁਲਿਸ ਦੀ ਵੀ ਤੁਸੀਂ ਨਜਾਇਜ਼ ਪਰਚਾ ਕਿਉਂ ਦਰਜ ਕਰ ਲਿਆ, ਤੇ ਜੇ ਕਰ ਲਿਆ ਤੇ ਉਹਨੂੰ ਆਪਾਂ ਹੁਣ ਆਪਣੇ ਹੱਥੀਂ ਕਿਉਂ ਕਿੱਦਾਂ ਉਹਨੂੰ ਖਤਮ ਕਰ ਸਕਦੇ ਹਾਂ। ਉਹੀ ਕਹਿੰਦਾ ਨਾ ਕਿ ਆਮ ਬੰਦਾ ਵਿਚਾਰਾ ਪਿਸਦਾ ਪਿਆ, ਕੁੱਟ ਖਾਂਦਾ ਪਿਆ, ਮਾਰ ਖਾਂਦਾ ਪਿਆ, ਤਰੀਕਾਂ ਭੁਗਤਦਾ ਪਿਆ, ਉਹਦਾ ਫਿਰ ਕਦੀ ਪੁਲਿਸ ਚਲਾਨ ਨਹੀਂ ਪੇਸ਼ ਕਰਦੀ, ਕਦੀ ਕੁਛ ਨਹੀਂ ਕਰਦੀ। ਤੇ ਦੂਜੇ ਪਾਸੇ ਜੇ ਮੈਂ ਕਹਾਂ ਤੇ ਇਦਾਂ ਵੀ ਹੋ ਰਿਹਾ, ਤੇ ਫਿਰ ਇਹਦਾ ਮਤਲਬ ਨਵਾਂ ਰਾਹ ਖੁੱਲਦਾ ਪਿਆ। ਸੋ ਤੁਸੀਂ ਵੀ ਸ਼ੁਰੂ ਕਰੋ ਤੇ ਮੈਂ ਵੀ ਸ਼ੁਰੂ ਕਰਦਾ, ਬੰਦੇ ਇਕੱਠੇ ਕਰਨੇ।
ਵਕੀਲਾਂ ਦਾ ਕੰਮ ਤਾਂ ਠੱਪ ਹੀ ਹੈ।
ਨਹੀਂ, ਆਓ ਫਿਰ ਵਕੀਲਾਂ ਦੀ ਲੋੜ ਨਹੀਂ, ਫਿਰ ਅਦਾਲਤਾਂ ਦੀ ਲੋੜ ਨਹੀਂ, ਫਿਰ ਬਸ ਇਕੱਠੇ ਕਰੋ 2-4 ਹਜ਼ਾਰ ਬੰਦਾ ਤੇ ਸੜਕ ਰੋਕੋ ਆਉਣ ਜਾਣ ਵਾਲੀ, ਤੇ ਪੁਲਿਸ ਕੋਲੋਂ ਹੀ ਫੈਸਲਾ ਲੈ ਲਓ, ਤੇ ਕਾਨੂੰਨ ਦੀ ਜਗ੍ਹਾ ਤੇ ਫਿਰ ਕੁਝ ਹੋਰ ਹੀ ਸ਼ੁਰੂਆਤ ਹੋ ਗਈ ਇਹਦਾ ਮਤਲਬ। ਸੋ ਫਿਰ ਵੀ ਮੈਂ ਕਹਿੰਦਾ, ਮੈਂ ਪੋਜ਼ਿਟਿਵ ਸੋਚਦਾ, ਵਕੀਲ ਹਾਂ, ਮੈਂ ਪੋਜ਼ਿਟਿਵ ਸੋਚਦਾ ਵੀ ਸ਼ਾਇਦ ਕੋਈ ਨਾ ਕੋਈ ਪ੍ਰੋਵੀਜ਼ਨ ਹੋਵੇ ਇਹੋ ਜਿਹੀ ਜਿਹੜੀ ਹਾਲੇ ਤੱਕ ਮੈਂ ਨਾ ਪੜ੍ਹੀ ਹੋਵੇ ਕਿਸੇ ਸੈਕਸ਼ਨ 'ਚ, ਕਿਸੇ ਕਿਤਾਬ 'ਚ, ਤੇ ਸਰਕਾਰ ਜਾਂ ਸਾਡੀ ਪੰਜਾਬ ਪੁਲਿਸ ਦੱਸੇ। ਅਸੀਂ ਵੇਖਣ ਲਈ ਉਤਸੁਕ ਹਾਂ ਵੀ ਕਿਹੜੇ ਪ੍ਰੋਵੀਜ਼ਨ ਦੇ ਅੰਡਰ ਇਸ ਹੋ ਸਕਦਾ। ਇਹ ਸਾਨੂੰ ਇੱਕ ਨਵੀਂ ਧਾਰਾ ਮਿਲੂਗੀ, ਅਸੀਂ ਉਸ ਧਾਰਾ ਦੇ ਅੰਡਰ ਅਸੀਂ ਅੱਗੋਂ ਵੀ 50 ਬੰਦਿਆਂ ਨੂੰ ਮੰਗਾਂਗੇ, ਉਹ ਰਿਲੀਫ ਉਹਨਾਂ ਨੂੰ ਵੀ ਦਿੱਤਾ ਜਾਵੇ, ਕਿਉਂਕਿ ਇਕੁਐਲਿਟੀ ਦਾ ਨਿਯਮ ਹੈ। ਜੇ ਇਕੁਐਲਿਟੀ ਹੈ ਤਾਂ ਹੀ ਅੱਗੇ ਗੱਲ ਚੱਲਦੀ ਹੈ ਨਾ ਜੀ।
ਜੀ ਮੱਲਨ ਜੀ, ਜੇਕਰ ਗੱਲ ਕਰੀਏ ਤਾਂ bhana ਸਿੱਧੂ ਦੇ ਉੱਤੇ ਜਿਹੜੇ ਵੀ ਪਰਚੇ ਹੋਏ ਨੇ, ਲਗਾਤਾਰ 4 ਪਰਚੇ ਹੋਏ ਨੇ, ਜਿਸ ਦਿਨ ਜ਼ਮਾਨਤ ਮਿਲੀ ਉਸ ਤੋਂ ਬਾਅਦ ਸਿਲਸਿਲਾ ਸ਼ੁਰੂ ਹੋ ਗਿਆ। ਉਧਰ ਸੁਖਪਾਲ ਖਹਿਰਾ ਦੇ ਵੀ ਜਿਸ ਦਿਨ ਜ਼ਮਾਨਤ ਹੋਈ ਉਸ ਦਿਨ ਫਿਰ ਪਰਚਾ ਹੋ ਗਿਆ। ਕੀ ਇਹ ਤੁਹਾਨੂੰ ਸਾਰੇ ਪਰਚੇ ਜਿਹੜਾ ਨੇ ਰਾਜਨੀਤਿਕ ਦੇ ਨਾਲ ਪ੍ਰੇਰਿਤ ਲੱਗਦੇ ਨੇ ਕਿ ਰਾਜਨੀਤੀ ਹੋਣ ਕਰਕੇ ਹੀ ਉਹਨਾਂ ਦੇ ਉੱਤੇ ਪਰਚਾ ਹੋਇਆ, ਸਰਕਾਰਾਂ ਦੇ ਖਿਲਾਫ ਬੋਲਦੇ ਨੇ ਤਾਂ ਕਰਕੇ ਪਰਚਾ ਹੋਇਆ?
ਦੇਖੋ, ਮੈਂ ਇਹਦੇ ਤੇ ਟਿੱਪਣੀ ਨਹੀਂ ਕਰ ਸਕਦਾ। ਮੈਨੂੰ ਨਹੀਂ ਨਾ ਪਤਾ ਕਿ ਸਾਹਮਣੇ ਵਾਲੇ ਦੀ ਇੰਟੈਂਸ਼ਨ, ਉਹਦੀ ਸੋਚ, ਉਹਦਾ ਤਰੀਕਾ ਕੀ ਹੈ। ਮੈਂ ਨਹੀਂ ਇਹਦੇ ਤੇ ਕੋਈ ਵੀ ਟਿੱਪਣੀ ਕਰ ਸਕਦਾ। ਦੇਖੋ, ਲਾਅ ਮੁਤਾਬਕ 161 ਦੀ ਪ੍ਰੋਵੀਜ਼ਨ ਹੈ, ਉਹਦੇ ਵਿੱਚ ਸਮਨਿੰਗ ਹੈ, ਉਹਦੇ ਵਿੱਚ ਸਭ ਕੁਝ ਹੈ, ਔਰ ਉਸ ਤੋਂ ਬਾਅਦ ਸਾਡੀ CRPC ਹੈ, ਹੁਣ ਨਿਆਂ ਸੰਹਿਤਾ ਬਣ ਚੁੱਕੀ ਹੈ। ਸੋ ਉਹਦੇ ਵਿੱਚ ਜਿਹੜੀਆਂ ਪ੍ਰੋਵੀਜ਼ਨਸ ਨੇ, ਜੇ ਪਰਚਾ ਦਰਜ ਹੋਇਆ ਤੇ ਪੁਲਿਸ ਨੂੰ ਆਪਣਾ ਕੇਸ ਜਸਟੀਫਾਈ ਕਰਨਾ ਹੀ ਪੈਂਦਾ, ਕੇਸ ਪ੍ਰੂਵ ਕਰਨਾ ਪੈਂਦਾ। ਨਾ ਪ੍ਰੂਵ ਹੋਣ ਤੇ ਸੈਕਸ਼ਨ 357 ਚ ਕੰਪਨਸੇਸ਼ਨਾਂ ਵੀ ਬਣਦੀਆਂ ਨੇ, ਕਰੋੜਾਂ ਰੁਪਏ ਦੇ ਹਿਸਾਬ ਨਾਲ ਸਟੇਟ ਨੂੰ ਦੇਣਾ ਪੈ ਸਕਦਾ ਜੇ ਜਿਹਦੇ ਤੇ ਝੂਠਾ ਪਰਚਾ ਹੋਇਆ ਸੀ, ਜੋ ਉਹ ਸਾਹਮਣੇ ਆ ਜਾਵੇ ਔਰ ਪ੍ਰੋਵੀਜ਼ਨ ਆਪਣੀ ਦਰਖਾਸਤ ਦੇ ਦੇ। ਪਰ ਹੁੰਦਾ ਕੀ ਹੈ, ਵਿਚਾਰਾ ਕਿ ਇੰਨਾ ਕੁ ਦੁਖੀ ਹੋ ਜਾਂਦਾ ਹੈ ਲੜ ਲੜ ਕੇ, ਥੱਕ ਥੱਕ ਕੇ, ਭੱਜ ਭੱਜ ਕੇ, ਉਹ ਕਹਿੰਦਾ ਯਾਰ ਛੱਡ ਪਰਾਂ, ਆਪਣੀ ਜਾਨ ਬਚਾ ਦੇ, ਅੱਗੇ ਤੁਰ।
ਜੀ। bhana ਸਿੱਧੂ ਦੇ ਉੱਤੇ ਇਲਜ਼ਾਮ ਲੱਗੇ ਨੇ ਕਿ ਇਹਦੇ ਵੱਲੋਂ ਗਲਤ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਜਾਂਦਾ ਸੀ, ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ ਜਾਂਦੀਆਂ ਸੀਗੀਆਂ, ਧੱਕਾ ਕੀਤਾ ਜਾਂਦਾ ਸੀ, ਫਿਰ ਲੱਗਾ ਕਿ ਰਿਸ਼ਵਤ ਮੰਗੀ ਜਾਂਦੀ ਸੀਗੀ, ਕੰਪਨਸੇਟ ਕਰਨ ਦੇ ਫਿਰੌਤੀ ਮੰਗੀ ਜਾਂਦੀ ਸੀਗੀ।
ਫਿਰੌਤੀ।
ਮੈਨੂੰ ਇੱਕ ਕਿੱਸਾ ਯਾਦ ਹੈ ਕਿ ਜਦੋਂ ਤੁਸੀਂ ਪਹਿਲਾਂ ਸ਼੍ਰੀ ਬਰਾੜ ਦੇ ਉੱਤੇ ਕੇਸ ਪਾਇਆ ਸੀਗਾ ਤਸਕਰ ਗਾਣੇ ਨੂੰ ਲੈ ਕੇ, ਤਾਂ ਉਦੋਂ bhana ਸਿੱਧੂ ਸ਼੍ਰੀ ਬਰਾੜ ਦੇ ਹੱਕ ਦੇ ਵਿੱਚ ਆਇਆ ਸੀ, ਤੁਹਾਡੇ ਤੇ ਉੱਤੇ ਵੀ ਉਹਨੇ ਵੀਡੀਓ ਬਣਾ ਕੇ ਪਾਈ ਸੀਗੀ। ਹੁਣ sunil mallan ਕੀ ਸੋਚਦੇ ਨੇ? ਤੁਹਾਡੇ ਬਾਰੇ ਵੀ ਵੀਡੀਓ ਪਾਈ ਹੋਈ ਹੈ, ਤੁਸੀਂ ਤਾਂ ਸ਼ਿਕਾਰ ਹੋ ਕਿਤੇ ਨਾ ਕਿਤੇ।
ਨਹੀਂ, ਕੋਈ ਗੱਲ ਨਹੀਂ ਵੀਰ ਜੀ। ਦੇਖੋ, ਮੈਂ ਇੱਕ ਵਕੀਲ ਹਾਂ, ਮੇਰੇ ਅੰਦਰ ਜਦੋਂ ਲੀਗਲ ਗੱਲ ਆਉਂਦੀ ਹੈ ਤੇ ਅਸੀਂ ਇੱਕ ਕੈਟਾਗਰੀ, ਇੱਕ ਐਡਵੋਕੇਟ ਰਿਪਰੈਜ਼ੈਂਟ ਕਰਦੇ ਹਾਂ, ਲਾਅ ਆਫੀਸਰ ਹੁੰਦੇ ਹਾਂ। ਜਿਹੜੀ ਉਹ ਲੜਾਈ ਹੈ ਜਾਂ ਵੀਰ ਮੇਰੇ ਬਾਰੇ ਗਲਤ ਬੋਲਿਆ, ਲੱਖਾ ਸਿਧਾਣਾ ਵੀਰ ਵੀ ਮੇਰੇ ਬਾਰੇ ਗਲਤ ਬੋਲਿਆ, ਤੇ ਮੈਨੂੰ ਕੋਈ ਨਾਰਾਜ਼ਗੀ ਨਹੀਂ ਉਸ ਗੱਲ ਦੇ ਉੱਤੇ। ਮੈਂ ਆਪਣਾ ਪੱਖ ਰੱਖਿਆ, ਮੈਨੂੰ ਉਹ ਠੀਕ ਲੱਗਾ, ਉਹਨਾਂ ਨੇ ਆਪਣਾ ਪੱਖ ਰੱਖਿਆ, ਤੇ ਉਹਦੇ 'ਚ ਵੀ ਮੇਰਾ ਅੱਜ ਵੀ ਚੈਲੰਜ ਹੈ। ਜੇ ਮੈਂ ਉਦੋਂ ਉਹ ਕੇਸ ਪਾਇਆ, ਠੀਕ ਹੈ, ਉਹ ਕੰਪਲੇਂਟ ਪਾਈ ਤੇ ਉਹਦੇ ਵਿੱਚ ਬੱਚੇ ਦੇ ਹੱਥ 'ਚ ਬੰਦੂਕ, ਔਰ ਮੇਰੀ ਲੜਾਈ ਉਸ ਪੁਆਇੰਟ ਤੇ ਸੀ। ਸ਼੍ਰੀ ਬਰਾੜ ਨਾਲ ਮੇਰੀ ਕੋਈ ਲੜਾਈ ਨਹੀਂ ਸੀ। ਤੇ ਅੱਜ ਇੱਕ ਤੁਹਾਡੇ ਅੱਗੇ ਖੁਲਾਸਾ ਵੀ ਕਰ ਦੇਣਾ, ਉਹਦੀ ਵਾਈਫ ਸੁਖਮਨ ਲੜਕੀ, ਉਹ ਵੀ ਮੇਰੇ ਕੋਲ ਆਈ ਸੀ ਕਿ ਮੇਰਾ ਇਹਨਾਂ ਦੇ ਖਿਲਾਫ ਕੇਸ ਲੜੋ। ਪਰ ਵੀਰ ਉਹਨਾਂ ਨੇ, ਲੱਖੇ ਸਿਧਾਣੇ ਨੇ ਜਾਂ ਆਪਣਾ ਭਾਨੇ ਸਿੱਧੂ ਨੇ ਜਦੋਂ ਉਦੋਂ ਮੇਰੇ ਖਿਲਾਫ ਬੋਲਿਆ ਤੇ ਮੈਨੂੰ ਉਹਦਾ ਕੋਈ ਨਾਰਾਜ਼ਗੀ, ਦੇਖੋ ਪਰਸਨਲ ਹੋ ਸਕਦੀ ਹੈ, ਵਕੀਲ ਦੇ ਨਾਤੇ ਮੇਰੀ ਕੋਈ ਨਾਰਾਜ਼ਗੀ ਨਹੀਂ। ਮੈਂ ਭਾਨੇ ਸਿੱਧੂ ਦੇ ਫੇਵਰ 'ਚ ਵੀ ਬੋਲਿਆ, ਮੇਰੇ ਪਿਛਲੇ ਪ੍ਰੋਗਰਾਮ ਚੈੱਕ ਕਰੋ, ਮੈਂ ਬੋਲਿਆ ਕਿ ਸੋਸ਼ਲੀ ਭਾਨੇ ਨੇ ਬਹੁਤ ਵਧੀਆ ਕੰਮ ਕੀਤਾ। ਜੇ ਸਾਡੀ ਪੁਲਿਸ ਔਰ ਸਾਡੀ ਬਾਕੀ ਏਜੰਸੀਆਂ ਐਕਟਿਵ ਹੋਣ ਤੇ ਲੋੜ ਹੀ ਨਾ ਪਵੇ ਭਾਨੇ ਸਿੱਧੂ ਵਰਗੇ ਪੈਦਾ ਹੋਣ ਲਈ। ਤੇ ਪਰ ਲੀਗਲੀ ਗਲਤੀ ਹੈ। ਮੈਂ ਵੀ ਉਹਦੇ ਕੁਝ ਆਡੀਓ ਸੁਣੇ ਨੇ ਜਿਹਦੇ 'ਚ ਗੰਦੀਆਂ ਗਾਲਾਂ ਵੀ ਨੇ, ਜਿਹਦੇ 'ਚ ਹੋਰ ਬੜਾ ਕੁਝ ਹੈ। ਸੋ ਈਵਨ ਸੀਐਮ ਬਾਰੇ ਹੈ, ਬੜੀਆਂ ਬਾਰੇ ਹੈ, ਉਹ ਉਹਨਾਂ ਦੇ ਆਪਣੇ ਪ੍ਰੋਵੀਜ਼ਨ ਹੈ। ਜਦੋਂ ਉਸ ਵਾਸਤੇ ਕੋਈ ਬੰਦਾ ਕੰਪਲੇਂਟ ਕਰਨ ਆਏਗਾ, ਜੇ ਮੇਰੇ ਕੋਲ ਆਏਗਾ ਤਾਂ ਮੈਂ ਕੇਸ ਲੜਾਂਗਾ, ਜਾਂ ਭਾਨਾ ਸਿੱਧੂ ਵੀਰ ਮੇਰੇ ਕੋਲ ਆਉਂਦਾ ਕਿ ਸਰ ਮੇਰਾ ਕੇਸ ਲੜੋ, ਮੈਂ ਉਹਦੇ ਲਈ ਕੇਸ ਲੜ ਦਾਂਗਾ।
ਲੜੋਗੇ, ਉਹਦੇ ਹੱਕ 'ਚ ਖੜੋਗੇ?
ਜੇ ਆਏਗਾ, ਮੈਨੂੰ ਅਪਰੋਚ ਕੀਤਾ ਜਾਏਗਾ, ਮੈਨੂੰ ਲੱਗੇਗਾ ਕਿ ਇਹਦੇ 'ਚ ਕੋਈ ਦਮ ਹੈ ਤੇ ਮੈਂ ਖੜ ਵੀ ਸਕਦਾ, ਕੋਈ ਦਿੱਕਤ ਨਹੀਂ। ਮੇਰੀ ਉਹ ਸਮਝੋ ਮੇਰੀ ਜਾਤੀ ਦੁਸ਼ਮਣੀ ਕੋਈ ਵੀ ਨਹੀਂ ਹੈ, ਨਾ ਲੱਖੇ ਨਾਲ ਹੈ, ਨਾ ਭਾਨੇ ਨਾਲ ਹੈ, ਨਾ ਕਿਸੇ ਹੋਰ ਨਾਲ ਹੈ। ਹਾਂ, ਜਿਹਦੇ ਨਾਲ ਹੈ ਉਹਨਾਂ ਨਾਲ ਹੈ। ਇਹਨਾਂ ਵੀਰਾਂ ਨਾਲ ਇਹ ਵੀ ਬੰਦੇ ਇਨਫਲੂਐਂਸਰ ਨੇ ਔਰ ਠੀਕ ਹੈ, ਉਹਨਾਂ ਦੀ ਸਮਝ ਮੁਤਾਬਕ ਜੋ ਉਹਨਾਂ ਨੂੰ ਚੰਗਾ ਲੱਗਦਾ ਉਹ ਕੰਮ ਕਰਦੇ ਆ। ਠੀਕ, ਉਹਨਾਂ ਨੇ ਮੈਨੂੰ ਕੋਈ ਗਾਲ ਤੇ ਨਹੀਂ ਕੱਢੀ। ਉਹ ਇਹ ਕਹਿੰਦੇ ਸੀ ਮੈਂ ਮੋਦੀ ਦਾ ਬੰਦਾ, ਮੈਂ thank you ਕਰਦਾ ਵੀਰ ਨੂੰ ਕਿ ਮੈਨੂੰ ਚੰਗੀ ਉਪਾਧੀ ਦੇ ਦਿੱਤੀ ਸੀ, ਮੈਨੂੰ ਮੋਦੀ ਦਾ ਬੰਦਾ ਬਣਾਤਾ ਸੀ। ਅੱਜ ਮੈਂ ਸ਼ਾਇਦ ਭਾਨੇ ਬਾਰੇ ਗੁੱਡ ਬੋਲਿਆ ਤੇ ਉਹ ਹੁਣ ਕਿ ਮੈਨੂੰ ਲੋਕੀ ਭਾਨੇ ਦਾ ਬੰਦਾ ਵੀ ਬਣਾ ਦੇਣਗੇ, ਤੇ ਚਲੋ ਬਣਾ ਦੇਣ, ਕੋਈ ਗੱਲ ਨਹੀਂ। ਮੈਂ ਤੇ ਇਨਸਾਨੀਅਤ ਦੇ ਨਾਤੇ ਗੱਲ ਕਰਨੀ ਹੈ, ਮੈਂ ਵਕਾਲਤ ਦੀ ਗੱਲ ਕਰਨੀ ਹੈ, ਮੈਂ ਲੀਗਲ ਤੇ ਜੈਨੂਅਨ ਗੱਲ ਕਰਨੀ ਹੈ। ਮੇਰਾ ਉਹ ਧਰਮ ਹੈ, ਮੇਰਾ ਉਹ ਕਿੱਤਾ ਹੈ, ਮੇਰਾ ਉਹ ਫਰਜ਼ ਹੈ ਔਰ ਸੱਚਾਈ ਕੋਰਟ ਦੇ ਅੱਗੇ ਪੇਸ਼ ਕਰਨੀ ਹੈ ਤੇ ਲਾਅ ਨੂੰ ਪ੍ਰੋਟੈਕਟ ਕਰਨਾ, ਮੈਂ ਕਿਸੇ ਬੰਦੇ ਨੂੰ ਨਹੀਂ ਬਚਾਉਣਾ। ਇਹ ਧਰਮ ਹੈ ਸਾਡਾ ਕਿ ਅਸੀਂ ਲਾਅ ਨੂੰ ਪ੍ਰੋਟੈਕਟ ਕਰਦੇ ਹਾਂ। ਵਕੀਲ ਕਦੀ ਮੁਲਜ਼ਮ ਨੂੰ ਨਹੀਂ ਬਚਾਉਂਦਾ ਤੇ ਕਦੀ ਕਿਸੇ ਨੂੰ ਫਾਂਸੀ ਤੇ ਨਹੀਂ ਪਹੁੰਚਾਉਂਦਾ। ਉਹ ਲਾਅ ਨੂੰ ਪ੍ਰੋਟੈਕਟ ਕਰਦਾ ਕਿ ਲਾਅ ਦੇ ਨਾਲ ਕਿਤੇ ਵੀ ਕੋਈ ਅਬਿਊਜ਼ ਨਾ ਹੋਵੇ ਔਰ ਕਿਸੇ ਕਿਸਮ ਦੀ ਕੋਈ ਵੀ ਐਸੀ ਘਟਨਾ ਨਾ ਘਟੇ ਜਿਹਦੇ ਨਾਲ ਪਬਲਿਕ ਤੇ ਪਬਲਿਕ ਇੰਟਰਸਟ ਇਨ ਲਾਰਜ ਦਾ ਨੁਕਸਾਨ ਹੋਵੇ ਤੇ ਇੱਕ ਗਲਤ ਮੈਸੇਜ ਆਵੇ ਸੁਸਾਇਟੀ ਨੂੰ ਕਿ ਇਦਾਂ ਹੋਣਾ ਠੀਕ ਹੈ ਜਾਂ ਗਲਤ ਹੈ।
ਹੁਣ ਅਗਲਾ ਨੰਬਰ ਮੱਲਣ ਸਾਹਿਬ ਕਿਹਦਾ ਲਾਣਗੇ? ਕਿਉਂਕਿ ਲਗਾਤਾਰ ਤਿੰਨ ਚਾਰ ਸਿੰਗਰ ਤਾਂ ਤੁਸੀਂ ਲਪੇਟੇ 'ਚ ਲੈ ਹੀ ਲਿਆ, ਹੁਣ ਹੋਰ ਵੀ ਕੋਈ ਸੋਚਿਆ ਹੋਣਾ ਕਿ ਹਾਂ ਕਿਸੇ ਗਾਣੇ ਦਾ ਵਿਰੋਧ ਕੋਈ ਤਾਜ਼ਾ ਤਾਜ਼ਾ ਆਇਆ ਹੋਵੇ ਜਿਹੜਾ ਤੁਹਾਨੂੰ ਚੰਗਾ ਨਾ ਲੱਗ ਰਿਹਾ ਹੋਵੇ?
ਨਹੀਂ, ਜਿੱਥੇ ਕੋਈ ਗਲਤ ਆਏਗਾ ਤਾਂ ਉਹਦੇ ਤੇ ਜ਼ਰੂਰ ਵਿਰੋਧ ਹੋਏਗਾ। ਮੇਰੀ ਟੀਮ ਕਰਦੀ ਰਹਿੰਦੀ ਹੈ। ਦੇਖੋ ਮੈਂ ਤੁਹਾਨੂੰ ਕਿੰਨੀ ਵਾਰੀ ਦੱਸਿਆ, ਮੈਂ ਤੇ ਗਾਣੇ ਗੁਣੇ ਸੁਣਦਾ ਨਹੀਂ। ਹਾਂ, ਗੱਡੀ 'ਚ ਵੀ ਬੈਠੇ ਹੋਈਦਾ ਤੇ ਉਹ ਸਪੀਕਰ ਫੋਨ ਤੇ ਆਪਣੇ ਫੋਨ ਹੀ ਅਟੈਚ ਹੋਏ ਹੁੰਦੇ ਨੇ, ਕਾਲਾਂ ਆਉਂਦੀਆਂ ਰਹਿੰਦੀਆਂ। ਸੋ ਯੰਗ ਜਿਹੜੀ ਜਨਰੇਸ਼ਨ ਆਉਂਦੀ ਉਹ ਆ ਕੇ ਦੱਸਦੀ ਹੈ ਕਿ ਸਰ ਆਹ ਚੀਜ਼ਾਂ ਗਲਤ ਹੋ ਰਹੀਆਂ, ਉਹਦੇ ਬਾਰੇ ਵਿਸਲ ਬਲੋ ਕਰੀਦੀ ਹੈ ਤੇ ਉਹਦੇ 'ਚ ਵੀ ਮੇਰੀ ਜਾਤੀ ਦੁਸ਼ਮਣੀ ਕੋਈ ਨਹੀਂ। ਜਿਹੜਾ ਵੀ ਵੀਰ ਮੈਂ ਜਿਹਦੇ ਤੇ ਕੇਸ ਕੀਤਾ, ਉਹ ਮੇਰੇ ਨਾਲ ਚਾਹ ਪੀਓ, ਰੋਟੀ ਖਾਓ। ਬਟ ਇੱਕੋ ਮੇਰੀ ਬੇਨਤੀ ਰਿਕੁਐਸਟ ਹੈ ਕਿ ਪੰਜਾਬ ਇੰਨਾ ਜਿਹਾ ਰਹਿ ਗਿਆ ਹੁਣ ਜਵਾਨੀ ਪੱਖੋਂ, ਉਹਨੂੰ ਬਚਾ ਲਈਏ। ਉਹ ਆਪਣੀ ਕੰਟਰੀਬਿਊਸ਼ਨ ਹੈ ਕੰਟਰੀ ਵਾਸਤੇ, ਆਪਣੇ ਸੂਬੇ ਵਾਸਤੇ, ਔਰ ਸਭ ਤੋਂ ਉਗਵਾਂ ਸਾਡਾ ਸੂਬਾ ਹੈ, ਸਭ ਤੋਂ ਜੋਸ਼ੀਲੇ ਨੌਜਵਾਨ ਸਾਡੇ ਇਸ ਸੂਬੇ 'ਚ ਨੇ ਤੇ ਉਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਆਪਾਂ ਬਚਾ ਲਈਏ ਜੇ ਆਪਣੇ ਪੰਜਾਬ ਨੂੰ, ਆਪਣੀ ਜਵਾਨੀ ਨੂੰ, ਆਪਣੇ ਲੋਕਾਂ ਨੂੰ, ਤੇ ਬੈਟਰ ਹੋਏਗਾ, ਨਹੀਂ ਤਾਂ ਜ਼ਿਆਦਾ ਵੱਡਾ ਨੁਕਸਾਨ ਹੋ ਜਾਏਗਾ, ਭਰਿਆ ਨਹੀਂ ਜਾਏਗਾ। ਅੱਜ ਕੁਝ ਪਿੰਡ ਇਹੋ ਜਿਹੇ ਨੇ ਜਿੱਥੇ ਮੁੰਡੇ ਹੀ ਨਹੀਂ ਬਚੇ, ਚਾਹੇ ਉਹ ਨਸ਼ੇ ਕਰਕੇ, ਚਾਹੇ ਉਹ ਫੋਰਨ ਜਾਣ ਕਰਕੇ। ਅੱਜ ਉੱਥੇ ਸਿਰਫ ਲੜਕੀਆਂ ਬਚੀਆਂ। ਔਰ ਇਹੋ ਜਿਹੇ ਵੀ ਸਾਡੇ ਕੋਈ ਸ਼ਹਿਰ ਨੇ ਜਿਹਦੇ 'ਚ ਉਹ ਕਹਿੰਦੇ ਕਿ ਕਿਸੇ ਵੀ ਕਾਸਟ 'ਤੇ ਸਾਡੇ ਲੜਕੀ ਨਾਲ ਵਿਆਹ ਕਰ ਲਓ, ਸਾਡੇ ਘਰ 'ਚ ਕੋਈ ਬੱਚਾ ਦੇ ਜਾਓ ਤਾਂ ਕਿ ਸਾਡਾ ਅੱਗੋਂ ਵੰਸ਼ ਚੱਲ ਸਕੇ। ਇਹੋ ਜਿਹੀਆਂ ਚੀਜ਼ਾਂ ਵੀ ਸਾਡੇ ਸਾਹਮਣੇ ਆ ਰਹੀਆਂ ਤੇ ਅੱਜ ਉਹ ਅਲਰਟ ਹੋਣ ਦਾ ਤੇ ਚਿੰਤਾ ਦਾ ਵਿਸ਼ਾ ਹੈ। ਮੈਂ ਚਾਹੁੰਦਾ ਕਿ ਇਹਦੇ ਤੇ ਵੀ ਮੇਰਾ ਪੰਜਾਬ ਵਿਚਾਰ ਕਰੇ। ਜਿਹੜੇ ਮੇਰੇ ਭਰਾ ਇਨਫਲੂਐਂਸਰ ਨੇ, ਜਿਹੜੇ ਮੇਰੇ ਭਰਾ ਸਮਾਜਿਕ ਤੌਰ ਤੇ ਅੱਗੇ ਚੱਲ ਰਹੇ ਨੇ, ਉਹਨਾਂ ਦਾ ਵੀ ਫਰਜ਼ ਬਣਦਾ ਕਿ ਸਾਡੇ ਯੂਥ ਨੂੰ ਸਹੀ ਡਾਇਰੈਕਸ਼ਨ ਦੇਣ।
ਜੀ, ਬਹੁਤ ਬਹੁਤ ਧੰਨਵਾਦ ਮੱਲਨ ਜੀ, ਆਪਣਾ ਕੀਮਤੀ ਸਮਾਂ ਸਾਨੂੰ ਦੇਣ।
ਤੁਹਾਨੂੰ ਵੀ ਜੀ ਤੇ ਮੇਰੇ ਦਰਸ਼ਕਾਂ ਨੂੰ ਵੀ ਸਤਿ ਸ੍ਰੀ ਅਕਾਲ ਜੀ।
ਜੀ।
ਸੋ ਇਹ ਸਨ ਸਾਡੇ ਨਾਲ ਪੰਜਾਬ ਹਰਿਆਣਾ ਹਾਈ ਕੋਰਟ ਦੇ ਸੀਨੀਅਰ ਵਕੀਲ, ਜਿਨ੍ਹਾਂ ਦੇ ਕੋਲੋਂ ਅਸੀਂ ਪੱਖ ਸੁਣਿਆ ਕਿ ਜੋ ਭਰੋਸਾ ਪੰਜਾਬ ਪੁਲਿਸ ਦੇ ਵੱਲੋਂ ਭਾਨਾ ਸਿੱਧੂ ਦੇ ਹੱਕ ਦੇ ਵਿੱਚ ਦਿੱਤਾ ਗਿਆ ਹੈ, ਕਿ ਉਸ ਦੇ ਤਹਿਤ ਭਾਨਾ ਸਿੱਧੂ ਜਲਦ ਜੇਲ੍ਹ ਤੋਂ ਬਾਹਰ ਆ ਸਕਦਾ ਹੈ ਜਾਂ ਫਿਰ ਇਹ ਸਿਰਫ ਇੱਕ ਭਰੋਸਾ ਹੀ ਸਾਬਤ ਹੋਏਗਾ। ਕੈਮਰਾਮੈਨ ਪ੍ਰਵੀਨ ਦੇ ਨਾਲ ਵਿਵੇਕ ਕੁਮਾਰ, ਪੰਜਾਬ ਹਰਿਆਣਾ ਹਾਈ ਕੋਰਟ, ਚੰਡੀਗੜ੍ਹ।